ਜੋ ਰੇਤ ਦਾ ਖੱਡ ਲੱਗਣ ਜਾ ਰਿਹਾ ਸੀ ਤੇ ਜੋ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ, ਸੜਕ ਵੀ ਟੁੱਟਣੀ ਆ, ਸਾਰਾ ਕੁਝ ਵੀ ਹੋਣਾ ਵਾ। ਤੇ ਜਿਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਇਹ ਵੀ ਦਰਿਆ ਦੀ ਜਦੋਂ ਥੱਲੋਂ ਰੇਤ ਦੇ ਵਿੱਚ ਟੋਏ ਵੱਜੇ ਤੇ ਉਹਦੇ ਕਾਰਨ ਜਿਹੜਾ ਦਰਿਆ ਵਾ ਉਹ ਬੰਨ੍ਹ ਨੂੰ ਢਾਊਗਾ ਤੇ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਜਿਹੜਾ ਲਾ ਹਰੀਕਿਆਂ ਤੋਂ ਲਗਭਗ ਮੁਠਿਆਂ ਵਾਲੇ ਤੱਕ ਹੋਣਾ ਕਿਸਾਨਾਂ ਦਾ। ਤੇ ਇਹ ਨੁਕਸਾਨ ਦੇ ਸੰਬੰਧ ਦੇ ਵਿੱਚ ਪੰਜਾਬ ਦੀਆਂ ਤਿੰਨ ਜਥੇਬੰਦੀਆਂ ਅੱਜ ਤੀਸਰਾ ਦਿਨ ਧਰਨਾ ਲਗਾਇਆ ਵਾ ਉੱਥੇ ਬੰਨ੍ਹ ਦੇ ਉੱਪਰ ਤੇ ਕਿਸਾਨ ਡਟੇ ਆ। ਹਾਂਜੀ ਪ੍ਰਧਾਨ ਜੀ, ਅੱਜ ਤੀਸਰਾ ਦਿਨ ਆ ਧਰਨੇ ਦਾ, ਦੱਸਿਓ, ਜਾਣਕਾਰੀ ਸਾਰੀ ਦਿਓ ਜੀ।
ਪਰ ਰਾਤ ਇੱਥੇ DSP ਸਾਹਿਬ ਆਏ, ਸਾਡੇ ਮਾਨਯੋਗ ਆ, ਬਹੁਤ ਜ਼ਿਆਦਾ ਸਿਆਣੇ ਆ, ਬਹੁਤ ਵਧੀਆ ਬੰਦੇ ਆ। ਸਾਡੇ SHO ਸਾਹਿਬ ਵੀ ਆਏ ਸੀ, ਸਾਡੇ ਪਿੰਡ ਵਾਲੇ SHO ਵੀ ਆਏ ਸੀ। ਚਲੋ ਉਹਨਾਂ ਵਿਚਾਰਿਆਂ ਨੇ ਇਹ ਗੱਲ ਆਖੀ ਵੀ ਅਸੀਂ ਚੋਰਾ ਜਰਬੀ ਤੁਹਾਡੇ ਤੇ ਕੋਈ ਨਹੀਂ ਕਰਦੇ, ਇਸ ਤਰ੍ਹਾਂ ਮਤਲਬ ਨਹੀਂ ਤੇ ਕੋਈ ਰਲ ਕੇ ਵਿੱਚੋਂ ਹੱਲ ਕੱਢੀਏ। ਰਲ ਕੇ ਹੱਲ ਹੀ ਨਹੀਂ ਨਿਕਲਦਾ। ਇਹ ਜਿਹੜੇ ਕਿਸਾਨ ਆ ਜਿਹੜੇ ਲਾਗੇ, ਉਹ ਉਹਨਾਂ ਦੀ ਮੌਤ ਆ ਜੇ ਖੱਡਾ ਲੱਗਦਾ ਤੇ ਨਾ ਉਹਨਾਂ ਦਾ ਕੋਈ ਰਾਹ ਰਹਿਣਾ, ਨਾ ਉਹਨਾਂ ਤੋਂ ਲੰਘਿਆ ਜਾਣਾ ਤੇ ਨਾ ਹੀ ਉਹਨਾਂ ਦੀ ਜ਼ਮੀਨ ਰਹਿਣੀ ਆ। ਤੇ ਜਿਨ੍ਹਾਂ ਦੀ ਜ਼ਿੰਦਗੀ 2-2 ਕਿੱਲਿਆਂ ਦੀ ਜ਼ਮੀਨ ਦੇ ਵੀ ਦਰਿਆ ਦੇ ਵਿੱਚ ਆ ਤੇ ਜ਼ਿੰਦਗੀਆਂ ਉਹਨਾਂ ਦੀਆਂ ਜਿਹੜੀਆਂ ਦਾਅ ਤੇ ਲੱਗੀਆਂ, ਅਸੀਂ ਉਹਨਾਂ ਦੇ ਨਾਲ ਪਿੱਛੇ ਨਹੀਂ ਹਟ ਸਕਦੇ।
ਹਾਂਜੀ ਪ੍ਰਧਾਨ ਜੀ, ਅੱਜ ਤੀਸਰਾ ਦਿਨ ਧਰਨੇ ਦਾ ਇੱਥੇ ਬੰਨ੍ਹ ਤੇ, ਦੱਸਿਓ, ਜਾਣਕਾਰੀ ਦਿਓ।
ਜੋ ਕਿ ਰੇਤ ਦਾ ਖੱਡਾ ਲਾਉਣ ਵਾਸਤੇ ਆਏ ਜਾਂਦੇ ਆ ਸਰਕਾਰਾਂ ਦੀ ਸ਼ਹਿ ਤੇ। ਅਸੀਂ ਪ੍ਰਸ਼ਾਸਨ ਤੇ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਇੱਥੇ ਖੱਡਾ ਹਰਗਿਜ਼ ਨਹੀਂ ਲਾਇਆ ਜਾਊਗਾ। ਇਹ ਪੂਰੀ ਨਗਰ ਸਭਰਾ ਦੀ ਸੰਗਤ ਇੱਥੇ ਹਾਜ਼ਰ ਆ।